ਫਿਲੌਰ ਤੋਂ ਗੁਰਾਇਆ ਦੇ ਮੁੱਖ ਮਾਰਗ ਤੇ ਜਾਂਦੇ ਹੋਏ ਅਕਸ਼ੇ ਸ਼ਰਮਾ ਦੌਰਾਨ ਆਪਣੀ ਸਿਹਤ ਖਰਾਬ ਹੋਣ ਕਾਰਨ ਆਪਣਾ ਮੋਟਰਸਾਈਕਲ ਸੜਕ ਕਿਨਾਰੇ ਸਰਵਿਸ ਰੋਡ ਤੇ ਰਾਤ ਵੇਲੇ ਖੜਾ ਛੱਡ ਕੇ ਜਲੰਧਰ ਨਿੱਜੀ ਫੈਕਟਰੀ ਚਲੇ ਗਏ। ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਲਵਾਰਿਸ ਮੋਟਰਸਾਈਕਲ ਨੂੰ ਦੇਖ ਕੇ ਚੈੱਕ ਕੀਤਾ ਤਾਂ ਬੈਗ ਵਿੱਚੋਂ ਆਧਾਰ ਕਾਰਡ ਅਤੇ ਫੋਨ ਨੰਬਰ ਮਿਲੇ। ਫੋਨ ਤੇ ਗੱਲ ਕਰਨ ਤੇ ਅਕਸ਼ੇ ਨੇ ਦੱਸਿਆ ਕਿ ਉਹਨਾਂ ਦੀ ਸਿਹਤ ਬਹੁਤ ਖਰਾਬ ਹੋ ਗਈ ਸੀ, ਇਸ ਲਈ ਉਸ ਨੂੰ ਮੋਟਰਸਾਈਕਲ ਰੱਖਣ ਦੀ ਯਾਦ ਨਹੀਂ ਰਹੀ। ਅਕਸ਼ੇ ਸ਼ਰਮਾ ਨੇ ਸੜਕ ਸੁਰੱਖਿਆ ਫੋਰਸ ਅਤੇ ਖਾਸ ਕਰਕੇ ਇੰਚਾਰਜ ਜਸਵਿੰਦਰ ਸਿੰਘ ਅਤੇ ਸਰਬਜੀਤ ਸਿੰਘ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਟੀਮ ਨੇ ਮੋਟਰਸਾਈਕਲ ਸੁਰੱਖਿਅਤ ਰੱਖ ਕੇ ਉਹਨੂੰ ਵਾਪਸ ਸੌਂਪ ਦਿੱਤਾ। ਇਸ ਮਾਮਲੇ ਤੇ ਇੰਚਾਰਜ ਏਐਸਆਈ ਜਸਵਿੰਦਰ ਨੇ ਕਿਹਾ ਕਿ ਸੜਕ ਸੁਰੱਖਿਆ ਫੋਰਸ ਦੀ ਟੀਮ 24 ਘੰਟੇ ਸਰਵਿਸ ਲਈ ਉਪਲਬਧ ਹੈ ਅਤੇ ਦਿੱਤੇ ਗਏ ਸਰਕਾਰੀ ਨੰਬਰ ਤੇ ਕਿਸੇ ਵੀ ਸਮੇਂ ਸੰਪਰਕ ਕੀਤਾ ਜਾ ਸਕਦਾ ਹੈ।
हाँ जी सर, क्या नाम है आपका?
मेरा नाम आकाश शर्मा है। मैं जलंधर फैक्ट्री में, निजी फैक्ट्री में काम करता हूँ। मेरी 15 तारीख अचानक रात से तबीयत ख़राब हो गई थी। मैं अपनी बाइक सड़क किनारे खड़ी करके चला गया, फैक्ट्री चला गया ऑटो से। क्या नाम है, फिर मेरे पास मेरी बाइक, मतलब मैं अपनी बाइक को खड़ी करके भूल चुका था। मेरे पास पंजाब सड़क सुरक्षा फोर्स का फ़ोन आया। मेरे बैग, मतलब जो मेरी बाइक है उसमें मेरे बाइक के बैग में आधार कार्ड के साथ मेरा नंबर था। उन्होंने मेरे पास फ़ोन करा, फ़ोन से मेरे को पता चला कि मेरी बाइक यहाँ पे है और पंजाब पुलिस ने मेरे, मतलब पंजाब पुलिस सड़क सुरक्षा फोर्स ने मेरे को मेरी बाइक सौंप दिया। मैं उनका बहुत बहुत आभारी हूँ, धन्यवाद करता हूँ पंजाब सड़क सुरक्षा पुलिस फोर्स का।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਾਨੂੰ ਕੋ ਕਰੀਬ 15 ਤਰੀਕ ਰਾਤ 8 ਕੁ ਵਜੇ ਸ਼ਾਮ ਨੂੰ ਇੱਕ ਮੋਟਰਸਾਈਕਲ ਸਪਲੈਂਡਰ, ਜਿਹਦਾ ਨੰਬਰ UP 17S 8482, main road ਤੇ ਲਵਾਰਸ ਮਿਲਿਆ। ਜਦੋਂ ਅਸੀਂ ਉਹਦੇ ਨਾਲ ਇੱਕ ਲੱਗਾ ਹੋਇਆ ਬੈਗ ਚੈੱਕ ਕੀਤਾ, ਉਹਦੇ ਵਿੱਚ ਇੱਕ ਆਧਾਰ ਕਾਰਡ ਦੀ ਫੋਟੋਕਾਪੀ ਮਿਲੀ, ਜਿਹਦੇ ਉੱਤੇ ਉਹਦਾ ਇੱਕ ਮੋਬਾਈਲ ਨੰਬਰ ਸੀਗਾ, ਜਿਹਦਾ ਨਾਂ ਸੀਗਾ ਆਕਾਸ਼ ਸ਼ਰਮਾ। ਜਦੋਂ ਅਸੀਂ ਉਹਦੇ ਨਾਲ ਸੰਪਰਕ ਕੀਤਾ ਤੇ ਉਹਨੇ ਦੱਸਿਆ ਕਿ ਮੈਂ ਅਚਾਨਕ ਬਿਮਾਰ ਹੋ ਗਿਆ ਸੀ, ਜਲੰਧਰ ਕਿਸੇ ਨਿੱਜੀ ਫੈਕਟਰੀ ਦੇ ਵਿੱਚ ਮੈਂ ਕੰਮ ਕਰਦਾ ਵਾਂ ਤੇ ਮੈਂ ਤੁਹਾਡੇ ਕੋਲ ਆ ਕੇ ਲੈ ਜਾਵਾਂਗਾ।
ਤੇ ਅੱਜ ਸਰ ਉਹਨੂੰ ਸੌਂਪ ਦਿੱਤਾ ਗਿਆ?
ਅੱਜ ਉਹ ਸਾਡੇ ਕੋਲ ਆਏ ਆ ਜੀ ਤਿੰਨ ਜਣੇ, ਅਸੀਂ ਉਹਨਾਂ ਨੂੰ ਇਹ ਮੋਟਰਸਾਈਕਲ ਜਿਹੜਾ ਉਹਨਾਂ ਦੇ ਹੈਂਡਓਵਰ ਕਰ ਰਹੇ ਹਾਂ।